ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਸਭ ਠੀਕ ਠਾਕ ਜੀ? ਅੱਜ ਇੱਕ ਹੋਰ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਸਾਈਕਲ ਤੇ। ਸਾਈਕਲ ਤੇ ਚੱਲਦੇ ਹਾਂ ਜੀ ਅੱਜ ਬੱਦੀ ਦੀਆਂ ਪਹਾੜੀਆਂ 'ਚ, ਤੇ ਬਾਕੀ ਅੱਗੇ ਦੇਖਦੇ ਹਾਂ ਮੁੰਡੇ ਕਿੱਧਰ ਕਿੱਧਰ ਜਾ ਰਹੇ ਨੇ। ਥੋੜ੍ਹੀ ਥੋੜ੍ਹੀ ਧੁੰਦ ਵੀ ਹੈ, ਮੱਠੀ ਮੱਠੀ ਜਿਹੀ ਧੁੰਦ ਹੈ, ਦੇਖ ਸਕਦੇ। ਸਾਈਕਲ ਆਪਣਾ ਪੂਰਾ 50 ਦੀ ਸਪੀਡ ਤੇ ਚੱਲ ਰਿਹਾ, 50 ਦੀ ਸਪੀਡ ਤੇ। ਬਾਕੀ ਮਿਲਾਉਂਦੇ ਆਪਣੇ ਮਿੱਤਰਾਂ ਨੂੰ, ਅੱਗੇ ਖੜ੍ਹੇ ਆ ਜਿਹੜੇ। ਸਾਹ ਤਾਂ ਹੁਣੇ ਫੁੱਲਣ ਲੱਗ ਗਿਆ, ਕਹਿੰਦੇ ਪਹਾੜਾਂ 'ਚ ਜਾਣਾ। ਪਹਾੜਾਂ 'ਚ ਪਤਾ ਨਹੀਂ ਕਿਆ ਹਾਲ ਹੋਣਾ ਫਿਰ। ਮਾਣਕਪੁਰ ਦੇ ਅੱਡੇ ਤੇ ਪਹੁੰਚ ਗਏ। ਆਪਣੇ ਮਿੱਤਰ ਮਿਲਾ ਜਾ, ਹਲੇ ਕੋਈ ਪਹੁੰਚਿਆ ਨਹੀਂ। ਟਾਈਮ ਦਿੱਤਾ ਸੀਗਾ ਇਹਨਾਂ ਨੇ 7 ਵਜੇ ਦਾ, ਹਲੇ ਟਾਈਮ ਹੋ ਗਿਆ ਜੀ 7 ਵੱਜ ਕੇ 11 ਮਿੰਟ। ਹਲੇ ਤੱਕ ਤਾਂ ਨੇੜੇ ਨੇੜੇ ਨਹੀਂ ਦਿਖਦੇ ਹੈਗੇ। ਬਾਕੀ ਦੇਖਦੇ ਹਾਂ, ਵੈਸੇ ਤਾਂ 7:30 ਵਜੇ ਤੱਕ ਹੀ ਪਹੁੰਚਣਗੇ ਲੱਗਦਾ। ਇਹ ਹੈਗਾ ਜੀ ਪਿੰਡ ਬੂਥਗੜ੍ਹ, ਨਵੇਂ ਚੰਡੀਗੜ੍ਹ ਦੇ ਵਿੱਚ। ਨਵਾਂ ਚੰਡੀਗੜ੍ਹ ਕਾਹਦਾ, ਬਸ ਤੁਹਾਨੂੰ ਪਤਾ ਹੀ ਹੈ। ਆਪਾਂ ਖੜ੍ਹੇ ਜੀ ਮਾਣਕਪੁਰ ਸ਼ਰੀਫ ਦੇ ਅੱਡੇ ਤੇ। ਅੱਡੇ ਤੇ ਵੀ ਕਾਹਨੂੰ, ਸੜਕ ਪਿੰਡ ਮਾਣਕਪੁਰ ਨੂੰ ਜਾਂਦੀ ਹੈ। ਲਓ ਜੀ, ਆਖਰ ਨੂੰ ਟਾਈਮ ਤੇ ਮੁੰਡੇ ਪਹੁੰਚ ਚੁੱਕੇ ਨੇ, ਪੂਰੇ ਟਾਈਮ ਦੇ ਪਾਬੰਦ ਨੇ। ਉਹ ਆ ਰਹੇ ਥੋੜ੍ਹੇ ਥੋੜ੍ਹੇ, ਦੇਖਦੇ ਆ ਤਾਂ ਧੁੰਦਲੇ ਧੁੰਦਲੇ ਜਿਹੇ ਪਹੁੰਚ ਰਹੇ ਆ ਬਸ। ਟਾਈਮ 7 ਵੱਜ ਕੇ 25 ਮਿੰਟ ਹੋ ਗਏ। ਮੁੰਡੇ ਥੋੜ੍ਹੀ ਲੇਟ ਹੈ, ਬਹੁਤੇ ਲੇਟ ਨਹੀਂ ਹੈ। ਕੌਣ ਆ ਇਹ ਵੀ ਵਿੱਚ ਆ ਗਏ ਬਲੌਗ ਦੇ। ਪਹੁੰਚ ਗਏ, ਪਹੁੰਚ ਗਏ। 7 ਵੱਜ ਗਏ ਬਾਈ। ਲਾਡੀ ਵੀਰ ਪੂਰਾ, ਚਲੋ ਚਾਲ ਹੈ। ਪਿੱਛਾ ਗੁਰੀ ਹੈ, ਇੱਕ ਮੈਂ, ਇੱਕ ਮੈਂ ਪਿੱਛਾ। ਗੁਰੀ ਕਹਿੰਦਾ ਮੈਨੂੰ ਵੀ ਦਿਖਾ ਮਾੜਾ ਜਿਹਾ। ਮੈਂ ਕਿਹਾ ਗੁਰੀ ਤੈਨੂੰ ਵੀ ਦਿਖਾਣੇ ਬਾਈ। ਪਿੱਛਾ ਵੀਰ ਨਾਲ ਹੀ ਆ ਰਹੇ। ਕੈਮਰਾ ਨਹੀਂ ਪੁੱਠਾ ਹੁੰਦਾ ਓਏ ਇਹਦਾ। ਬੱਦੀ ਵਾਲੇ ਰਾਹ ਤੇ ਪੈ ਗਏ ਜਨਾਬ। ਬਸ ਰਾਹ ਤੇ ਹੀ ਪਏ ਆ, ਜਾਂ ਵਾਹ ਪਿਆ ਜਾਣਾ ਜਾਂ ਰਾਹ ਪਿਆ ਜਾਣਾ, ਅੱਗੇ ਜਾ ਕੇ ਪਤਾ ਲੱਗੂਗਾ। ਹੁਣ ਤਾਂ ਬਹੁਤ ਸੋਹਣਾ ਬਣ ਰਿਹਾ ਵਲੌਗ। ਅੱਗੇ ਸੀਨ ਨਿਕਲਣਾ, ਫਿਰ ਪਤਾ ਲੱਗਣਾ। ਪਿੱਛਾਂ 'ਚ ਤਾਂ ਮੈਂ ਹੀ ਰਹਿਣ ਲੱਗ ਗਿਆ ਮੈਨੂੰ ਲੱਗਦੀ। ਆਹ ਬੱਦੀ ਰੋਡ ਤੇ ਜੀ ਇੱਕ ਮਿਊਜ਼ੀਅਮ ਵੀ ਆਉਂਦਾ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਮਿਊਜ਼ੀਅਮ। ਫ੍ਰੀ ਐਂਟਰੀ ਹੈ ਜੀ ਇੱਥੇ, ਜੇ ਕੋਈ ਮੇਰਾ ਵੀਰ ਭਾਈ ਆਉਣਾ ਚਾਹੁੰਦਾ ਹੈ। ਇਹ ਸਿਸਵਾਂ ਰੋਡ ਤੋਂ ਆਉਂਦਾ ਜੀ, ਕੁਰਾਲੀ ਤੋਂ ਸਿੱਧਾ ਜਿਹੜਾ ਰੋਡ ਬੱਦੀ ਨੂੰ ਜਾਂਦਾ।
ਅੰਗਰੇਜ਼ੀ ਘੱਟੇ ਆਉਂਦੀ ਆ ਬਾਈ, ਅੰਗਰੇਜ਼ੀ ਨਾਲ ਵਾਹ ਹੈ ਨਹੀਂ ਵਧੀਆ ਸਾਡਾ। ਉਤਰਾਈਆਂ ਚੜ੍ਹਾਈਆਂ ਕੰਮ ਚੱਲ ਪਿਆ, ਬਸ ਹੀਂਡ ਨਿਕਲਣੇ ਵਾਲੀ ਆ ਥੋੜ੍ਹੀ ਜਿਹੀ ਦੇਰ ਤੱਕ। ਆ ਅੱਗੇ ਆ ਗਿਆ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਬੱਦੀ ਨੂੰ ਜਾਂਦਿਆਂ ਨੂੰ ਸੱਜੇ ਹੱਥ ਮੁੜ ਕੇ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਹੈ ਜੀ। ਇਹ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਇੱਕ ਉਹਦੇ ਫਾਰਮ ਬਹੁਤ ਆ, ਕਈ ਫਾਰਮ ਮਿਲੇ, ਅੰਗਰੇਜ਼ੀ ਘੱਟੇ ਆਉਂਦੀ ਆ। ਆਹ ਰਸਤਾ ਜਾਂਦਾ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਨੂੰ। ਬਸ ਆ ਗਈਆਂ ਚੜ੍ਹਾਈਆਂ, ਹੋਵੇ ਸਾਈਕਲ ਹੌਲੀ। ਲਾਡੀ ਵੀਰ ਨੇ ਕੰਮ ਖਿੱਚਿਆ ਵਾ ਹਾਲੇ ਤਾਂ, ਬਾਕੀ ਦੇਖੀ ਜਾਊ ਕਿੱਥੇ ਤੱਕ ਬਣਦੀ ਹੈ ਗੱਲ। ਪਹਾੜਾਂ ਦਾ ਨਜ਼ਾਰਾ ਦੇਖੋ ਤੁਸੀਂ, ਧੁੱਪਾਂ ਚੜ੍ਹੀ ਆ, ਮੱਠੀ ਮੱਠੀ ਧੁੰਦ ਆ। ਇੱਕ ਪਿੰਡ ਦਾ ਗੁਰਦੁਆਰਾ ਸਾਹਿਬ ਆਉਂਦਾ ਜੀ ਰਸਤੇ 'ਚ। ਅੱਗੇ ਚੜ੍ਹਾਈ ਆਉਣ ਵਾਲੀ ਓ ਆ। ਲਓ ਜੀ ਚੜ੍ਹਾਈ ਆ ਗਈ। ਗੇਅਰ ਪੰਜਵਾਂ ਦਾ ਪੈਂਦਾ ਨਹੀਂ ਹੈ ਅਰਜਨ ਢਿੱਲੋਂ ਵਾਲਾ। ਉਹ ਦੇਖਦੇ ਹਾਂ ਕਿੱਥੇ ਕੁ ਚੱਕ ਜਾਂਦੇ ਆ, ਨਹੀਂ ਤਾਂ ਮੋਢਿਆਂ 'ਤੇ ਚੱਕ ਲੈਣੀ। ਭੈਰੋਂ ਬਾਬੇ ਦਾ ਮੰਦਰ ਆ, ਇਹ ਵੀ ਸਿਸਵਾਂ ਜਾਂਦਿਆਂ ਨੂੰ ਆਉਂਦਾ ਜੀ। ਚੜ੍ਹਾਈ ਇੱਧਰੋਂ ਵੀ ਬਹੁਤ ਹੈ, ਹੌਲੀ ਹੌਲੀ ਉਤਰਾਈ, ਫੇਰ ਚੜ੍ਹਾਈ। ਆਹ ਚੜ੍ਹਾਈ ਪੂਰੀ ਨਾ ਕਰਾਉਂਦੀ ਇੱਕ ਵਾਰੀ ਤਾਂ। ਬਾਬੇ ਦਾ ਮੰਦਰ ਭਾਈ, ਇੱਥੇ ਸ਼ਰਾਬੀ ਚੜ੍ਹਦੀ ਆ। ਗਿਆ ਥੋੜ੍ਹਾ ਥੋੜ੍ਹਾ ਕੁ ਤੇਲ ਪਵਾ ਲਈਏ। ਅੱਗੇ ਚੜ੍ਹਾਈ ਫੇਰ ਆ ਗਈ, ਤਾਂ ਕਰਕੇ ਕਹਿੰਦੇ ਵੀ ਤੇਲ ਪਵਾ ਲਈਏ। ਜੰਗਲੀ ਜੰਗਲੀ ਜਿਹਾ ਏਰੀਆ, ਕੁਛ ਕੁ ਰੁਕਣੇ ਨੂੰ ਕਹਿੰਦੇ, ਕੁਛ ਕੁ ਜਾਣੇ ਨੂੰ ਕਹਿੰਦੇ, ਪਰ ਚੱਲੇ ਚੱਲੇ। ਇੱਕ ਪੰਪ ਹੋਰ ਵੀ ਹੈ ਭਾਈ ਅੱਗੇ, ਮੇਨ ਪੰਪ ਹੈ, ਪਰ ਉਹ ਬੰਦ ਹੈ। ਕੰਮ ਸਾਹੋ ਸਾਹੀ ਹੋਇਆ ਪਿਆ। ਬੱਦੀ ਰਹਿ ਗਿਆ 6 ਕਿਲੋਮੀਟਰ। ਆ ਕਰਤਾ ਜੀ welcome ਇਹਨਾਂ ਨੇ। ਪਿੱਛੇ ਵਾਲੇ ਲਾਡੀ ਵੀਰ ਵੀ ਪਿੱਛੇ ਹੀ ਆ ਰਿਹਾ ਏ, ਖਿੱਚੋ ਖਿੱਚ ਆ ਰਿਹਾ ਲਾਡੀ ਵੀਰ ਵੀ। ਗੁਰੀ ਕਿਆ ਹੋ ਗਿਆ?
ਉਹ ਮੈਂ ਸੁੱਖੇ ਨੂੰ ਕਿਹਾ ਇਹਦੇ ਵਿੱਚ ਨਾ ਗੁਰੀ
ਉਹ ਗੁਰੀ, ਗੁਰੀ ਨੇ ਭਾਈ ਗੱਦੀ ਉਹ ਕੱਢ ਲਈ, ਕਹਿੰਦਾ ਗੱਦੀ ਦਿੱਦੀ ਰੋਡ ਵਿੰਗੀ ਹੋਈ ਵੀ ਆ। ਪਹੁੰਚ ਚੁੱਕੇ ਆ, ਅੱਧ ਵਿਚਾਲਾ ਆ, ਅੱਧ ਵਿਚਾਲਾ ਵੀ ਹਾਲੇ ਤਾਂ ਬਹੁਤ ਟਾਈਮ ਹੈ।
ਜਾਂ ਫਿਰ ਇਹ ਚ ਸੁਰਾਖ ਮਾਰ ਕੇ।
ਥੋੜ੍ਹੀ ਜਿਹੀ ਰੈਸਟ ਕਰ ਰਹੇ ਹਾਂ।
ਮੇਰੀ ਸਲਾਹ ਹੈ ਵੀ ਆਹ ਸਾਰਾ ਜੁਗਾੜ ਵੀ ਐਂ ਕਮਾ ਕੇ ਆਹ ਇੱਧਰ ਕਰ ਦਵਾਂ।
ਲਾਡੀ ਵੀਰ ਵੀ ਕਰ ਰਿਹਾ ਕੁਛ। ਆ ਪਬਲਿਕ ਸਕੂਲ ਕਹਿੰਦੇ 6 ਕਿਲੋਮੀਟਰ ਰਹਿ ਗਿਆ। ਹੋਰ ਕੁਛ ਹੋ ਗਿਆ ਨਾ, ਸਕੂਲ ਬਹੁਤ ਹੋ ਗਏ ਸਾਡੇ ਏਰੀਆ।
ਐ ਪਾਉਣੇ ਸਲਾਹ।
ਚਾਹ ਪਾਣੀ ਪੀ ਕੇ ਚੱਲਦੇ ਆ ਹੁਣ। ਇਹ ਬੱਦੀ ਬੱਸ ਪਹੁੰਚ ਗਏ, ਬੱਦੀ ਦੇ ਵਿੱਚ ਹੀ ਹਾਂ। ਮੁੰਡਿਆਂ ਨੇ ਸਟਾਪਾਂ ਲਾ ਲਈਆਂ, ਗੱਡੀਆਂ ਬਹੁਤ ਤੇਜ਼ ਤੀਆਂ, ਮਾਰੋ ਮਾਰ 100-100 ਦੀ ਸਪੀਡ ਭਰਤੀਆਂ ਗੱਡੀਆਂ ਸਾਰੀਆਂ। ਚਾਹ ਪਾਣੀ ਪੀਣ ਲੱਗੇ, ਕਹਿੰਦੇ ਜਿੰਦੇ ਲਾ ਲਓ ਭਾਈ ਆਪੋ ਆਪਣੇ ਜਿੰਦੇ ਪਰ ਜਿੰਦਾ ਲਾਉਣ ਲੱਗੇ ਮੈਂ
ਵੀਰ ਹੋਣੀ ਜਿਵੇਂ ਕਹਿੰਦੇ ਹੁੰਦੇ, ਭਲਾ ਹੁਆ ਮੇਰੀ ਗਗਰੀ ਛੂਟੀ ਛੂਟੀ, ਮੈਂ ਭੈਣ ਜੋ ਪੰਨੀਆਂ ਭਰਨ ਸੇ ਛੂਟੀ। ਉਹ ਚੱਕ ਲੈ ਜੂਗਾ ਹਾਲੋ, ਮੁੜਨ ਜੋਗੇ ਦਾ ਹੋ ਜੂਗਾ ਯਾਰ, ਮੈਂ ਚੜਾ ਨਾ ਛੁੱਟ ਜੂ।
ਵੀ ਬੱਸ ਬੈਠ ਕੇ ਚਲੇ ਜਾਉਂਗੇ ਵੀ ਆਈ ਸਾਡਾ ਤਾਂ ਸਾਈਕਲ ਚੱਕ ਹੋ ਗਿਆ, ਇੱਥੇ ਬੱਸ ਨੂੰ ਆ ਗਏ।
ਸਾਈਕਲ ਚੱਕ ਹੋ ਗਿਆ।
ਤੁਸੀਂ ਤਾਂ ਹੱਥ ਦੇ ਕੇ ਲੰਘ ਜਾਊਗੇ, ਜਿਹਦਾ ਨਾ ਚੱਕ ਹੋਇਆ ਉਹ। ਓ ਪਰੌਂਠੇ ਲੱਗੇ ਖਾਣ। ਭਰਪੂਰ ਵੀਰ ਸਾਡਾ ਪਰੌਂਠਿਆਂ ਦੀ ਸੇਵਾ ਲਾਉਂਦਾ ਹੋਇਆ, ਲਾਡੀ ਦਾ ਲੱਗ ਵੀ ਗਿਆ। ਦਹੀਂ ਕੇ ਗੈਲ ਪਰੌਂਠਾ।
ਵਾਲਾ ਆ ਰਿਹਾ
ਮੇਰੀ ਹਿੰਮਤ ਨਹੀਂ ਵੀ ਥਾਲੀ ਗਾਹਾਂ ਨੂੰ ਕਰਨੇ ਦੀ।
ਪਰੌਂਠੇ ਖਾ ਕੇ ਸਾਈਕਲ ਚਲਾਉਣ ਦਾ ਸਵਾਦ ਵੀ ਬਹੁਤ ਆਉਣਾ, ਦੇਖਿਓ ਨਾਲੇ।
ਕੋਈ ਨਹੀਂ, ਕੋਈ ਨਹੀਂ,
ਖਾ ਲਓ ਖਾ ਲਓ ਪਰੌਂਠੇ।
ਮੈਨੂੰ ਮਾਫ ਕਰਿਓ।
ਹਿੰਮਤ ਆਪਣੀ ਮੇਰੀ ਉੱਤੇ ਤੇ ਲਿਆਉਣ ਦੀ ਨਹੀਂ ਪਈ ਦੁਬਾਰਾ।
ਖਾ ਕੇ ਜੀ, ਖਾ ਕੇ ਧੜੀ ਪੱਕੇ ਪਰੌਂਠੇ ਤੁਰ ਪਏ ਹੁਣ ਚਾਹ ਪੀ ਕੇ। ਹੁਣ ਕਹਿੰਦੇ ਸਾਈਕਲ ਚਲਾਉਣਾ, ਹੁਣ ਜੀ ਐਂ ਕਰਦਾ ਵੀ ਇੱਥੇ ਹੀ ਮੰਜਾ ਲਾ ਲਈਏ ਤੇ ਇੱਥੇ ਹੀ ਪੈ ਜਾਈਏ। ਹੁਣ ਪੈਸੋ ਪੈਸੀ ਹੋ ਲਈਏ, ਇੱਕ ਵਾਰ ਪੈਸੇ ਦੇ ਦਈਏ, ਫਿਰ ਆਹ ਗੇਟ ਹੈ, ਬਾਹਰ ਸਾਈਕਲ ਹੈ।
ਜਮਾ ਹੀ ਲਾਡੀ।
ਇਹ ਹੈਗਾ ਜੀ ਸੰਤ ਬਲਜੀਤ ਸਿੰਘ ਜੀ ਦਾ ਡੇਰਾ ਨਵੇਂ ਨਗਰ ਦੇ ਵਿੱਚ। ਇੱਥੇ ਕੰਟੀਨ ਹੈ, ਕੰਟੀਨ ਬੜੀ ਬਹੁਤ ਸੋਹਣੀ ਤੇ ਸਾਫ਼ ਸੁਥਰੀ ਹੈ, ਖਾਣਾ ਪੀਣਾ ਬਹੁਤ ਵਧੀਆ। ਜੇ ਕਦੇ ਕੋਈ ਆਵੇ ਤਾਂ ਜ਼ਰੂਰ ਇੱਕ ਵਾਰ ਇੱਥੇ ਆਲੂ ਦੇ ਪਰੌਂਠੇ ਜ਼ਰੂਰ ਖਾ ਕੇ ਦੇਖੇ। ਇਹ ਉਹਨਾਂ ਦਾ ਡੇਰਾ ਜੀ ਸੰਤ ਬਲਜੀਤ ਸਿੰਘ ਜੀ ਦਾ ਨਵੇਂ ਨਗਰ ਦੇ ਵਿੱਚ। ਅੱਗੇ ਪੁਲ ਹੈ, ਅੱਗੇ ਦੇਖਦੇ ਹਾਂ ਜੀ, ਚੱਲਦੇ ਹਾਂ ਹੁਣ। ਲਾਗੇ ਮੁੰਡੇ ਜ਼ੋਰ ਕਰਨ, ਕਹਿੰਦੇ ਸਾਈਕਲ ਚਲਾ ਕੇ
ਆਈ ਮਹਾਰਾਜ
ਵਾਰਮ ਅਪ ਹੋ ਰਹੇ, ਪਰੌਂਠੇ ਹਿਲਾ ਰਹੇ ਆ।
ਆਜੋ, ਗੱਲਬਾਤ ਕਰੀਏ ਕੋਈ, ਆਜੋ।
ਇਹ ਕੰਟੀਨ ਹੈਗੀ ਹੈ ਜੀ ਆਪਣਾ ਸਿਸਵਾਂ ਰੋਡ ਤੇ, ਸਿਸਵਾਂ ਜਿਹੜਾ ਬੱਦੀ ਨੂੰ ਸੜਕ ਜਾਂਦੀ ਹੈ। ਆ ਨਵਾਂ ਨਗਰ ਹੈ, ਨਵੇਂ ਨਗਰ ਤੋਂ ਅੱਗੇ ਬੱਦੀ, ਇਹ ਉਸ ਰਸਤੇ ਦੇ ਕੰਟੀਨ ਹੈ। ਕੰਟੀਨ ਵੀ ਕਹਿ ਸਕਦੇ ਹਾਂ ਆਪਾਂ, ਇਹ ਡੇਰਾ, ਡੇਰੇ ਵਾਲਿਆਂ ਦੀ ਕੰਟੀਨ ਹੈ। ਬਾਬੇ ਉਹਨਾਂ ਬਾਬਾ ਜੀ ਨੇ ਸੰਤ ਬਲਜੀਤ ਸਿੰਘ ਜੀ। ਸਾਫ ਸਫਾਈ, ਸਾਫ ਸੁਥਰਾ ਬਹੁਤ ਹੈ ਉਹ ਅੰਦਰੋਂ ਵੀ, ਖਾਣਾ ਪੀਣਾ ਵੀ ਬਹੁਤ ਵਧੀਆ। ਜੇ ਕਦੇ ਕੋਈ ਮੇਰਾ ਮਿੱਤਰ ਵੀਰ ਕੋਈ ਵੀ ਆਵੇ ਇੱਧਰ ਨੂੰ ਤਾਂ ਇੱਕ ਵਾਰੀ ਜ਼ਰੂਰ ਉਹਦੇ ਕੋਲ ਇੱਥੇ ਰੁਕ ਕੇ ਖਾ ਪੀ ਕੇ ਜਾਵੇ। ਖਾਣਾ ਪੀਣਾ ਵੀ ਬਹੁਤ ਵਧੀਆ। ਬਾਕੀ ਗੱਲਾਂ ਸਾਰੀਆਂ, ਚਾਹ ਬਹੁਤ ਸਵਾਦ ਦੀ, ਪਰੌਂਠੇ ਵੀ ਪੂਰੇ ਹੱਥ ਦੇ। ਤਾਂ ਆਪਾਂ ਨਿਕਲਦੇ ਜੀ ਹੁਣ haripur ਨੂੰ। ਲੋ ਵੀ ਗਾਜਰ ਪਾਕ, ਗਾਜਰ ਪਾਕ ਹੋ ਗਿਆ। ਪੂਰੇ ਵੀਰ ਨੇ ਗਾਜਰ ਪਾਕ ਖਿਲਾਇਆ, ਕਹਿੰਦਾ ਜਮਾ ਸਿਰਾ ਹੋਇਆ ਪਿਆ।
ਇਹ ਵੀ ਆ ਅੰਦਰ ਕੰਟੀਨ ਚੋਂ ਲਿਆਂਦਾ ਬਾਈ, ਇੱਧਰ ਬਾਗ ਹੈ, ਓਕੇ ਰਿਪੋਰਟ ਹੈ।
ਐਤਵਾਰ ਨੂੰ ਜਦ ਬਾਣੀ ਨਾਲ ਲੰਘਿਆ ਉੱਪਰ, ਬਾਣੀ ਨਾਲ ਤੂੰ ਉਹਨਾਂ ਨਾਲ ਕਿਆ ਕਰਨਾ ਮਾਲਕ ਦੀ ਵੀ।
ਨਾ ਨਾ।
ਲਓ ਜੀ, ਪਰੌਂਠੇ ਤੁੰਨ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਹੁਣ ਤੁਰ ਪਏ, ਸਾਈਕਲ ਚਲਾਉਣ ਨੂੰ ਜੀ ਨਹੀਂ ਕਰਦਾ। ਨਵੇਂ ਨਗਰ ਪਹੁੰਚ ਚੁੱਕੇ ਹਾਂ। ਲਾਡੀ ਵੀਰ ਨੇ ਕੰਮ ਖਿੱਚਿਆ ਪਿਆ, ਨਾਲੋਂ ਨਾਲ ਜਾ ਰਿਹਾ। ਪਰੌਂਠੇ ਐਨ ਤਸੱਲੀ ਕਰਾਈ ਪਈ ਆ। ਬਸ ਚੱਲ ਰਹੇ ਹਾਂ ਹੌਲੀ ਹੌਲੀ ਹੁਣ। ਹੌਲੀ ਹੌਲੀ ਦਾ ਕਾਹਨੂੰ, ਅਹੀਂ ਰਹਿ ਗਿਆ ਪਿੱਛੋਂ ਲੱਗਦੀ। ਲਾਡੀ ਵੀਰ ਲੱਗਿਆ ਹਵਾ ਭਰਾਉਣ ਤੇ ਕਹਿੰਦਾ ਨਾਲੇ ਚੈਨ ਨੂੰ ਮਾੜਾ ਤੇਲ ਲਾ ਲਈਏ ਕਾਲਾ। ਸੜਕ ਫੇਰ ਮਾਰੋ ਮਾਰ ਚੱਲ ਰਹੀ ਹੈ। ਗਾਹਾਂ ਪਿੰਡ ਆਉਣਾ ਜੀ ਕਹਿੰਦੇ ਸ਼ਾਹਪੁਰ। ਅੱਗੇ ਪਹੁੰਚ ਗਏ ਪਹਾੜੀਆਂ ਦੇ ਵਿੱਚ। ਸ਼ਾਇਦ ਧੁੰਦਲੀਆਂ ਧੁੰਦਲੀਆਂ ਦਿਖਦੀਆਂ ਵੀ ਹੋਣੀਆਂ। ਲਓ ਜੀ, ਬੱਦੀ ਮੇਂ ਆਪਕਾ ਸਵਾਗਤ ਹੈ। ਬੱਦੀ ਇੰਡਸਟਰੀ ਏਰੀਆ ਪਹੁੰਚ ਚੁੱਕੇ। ਲਓ ਜੀ, ਕੋਟਲੇ ਪਹੁੰਚ ਗਏ ਆ। ਕੋਟਲੇ ਪਹੁੰਚ ਗਏ, ਥੋੜ੍ਹੀ ਜਿਹੀ ਰੈਸਟ ਕਰ ਰਹੇ ਹਾਂ। ਬਰੋਟਾ ਬਹੁਤ ਵਧੀਆ ਔਰ ਲੰਬਾ ਲੰਚਾ ਬਰੋਟਾ। ਇਹੋ ਜਿਹੇ ਬਰੋਟੇ ਆਪਣੇ ਤਾਂ ਦਿਖਣੋਂ ਹੀ ਰਹਿ ਗਏ ਵੈਸੇ ਕਿਤੇ ਕਿਤੇ ਪਿੰਡ 'ਚ। ਆ ਬਾਬਾ ਕੁੰਡੀਆਂ ਬਣਾਉਂਦਾ ਭਾਈ। ਕੁੰਡੀ ਸੋਟਾ, ਜਿਵੇਂ ਆਪਣਾ ਕੁੰਡੀ ਸੋਟਾ ਕਹਿੰਦੇ, ਬਣਾਉਂਦਾ ਬਾਬਾ ਵਿਚਾਰਾ। ਉਹ ਵੀਰ ਵੀ ਲੱਗਾ ਵਾ ਇੱਕ ਮੇਰੇ ਨਾਲ ਦਾ, ਟਾਈਮ ਲੈਪਸ ਬਣਾਉਂਦਾ ਕਹਿੰਦਾ ਮੈਂ। ਇਹ ਵੀ ਪੂਰੀ ਮਿਹਨਤ ਆ, ਪੱਥਰ ਨੂੰ ਪਾੜਨਾ ਕਾ ਸੁਖਾਲਾ ਹੀ ਆ। ਆਪਾਂ ਨੇ ਚੜ੍ਹਾਈ ਜਾਣਾ, ਆ ਜਾਣਾ ਆਪਾਂ ਨੇ। ਗਾਹਾਂ ਵਾਲਾ ਹਿਸਾਬ ਕਿਤਾਬ ਆਹ ਏ, ਆ ਜਾਣਾ ਉੱਪਰ ਨੂੰ ਹੁਣ।
ਉਹ ਪੱਕਾ ਪੱਥਰ ਦਾ ਹੈ।
ਭਰਪੂਰ ਵੀਰ ਹੋਣੀ ਭਰਪੂਰ ਹੋਏ ਪਏ ਆ ਗਜਰੇਲਾ ਖਾ ਕੇ, ਜਮਾ ਆਨੰਦਮਈ ਆਨੰਦਮਈ ਹੋਏ ਪਏ ਆ। ਗੋਲੀ ਨਹੀਂ, ਗੋਲੀ ਤਾਂ ਸਾਲਾ ਹੈ ਨਹੀਂ, ਪਰ ਗੁਰੀ ਹੈ, ਗੋਲੀ ਨਹੀਂ।
ਗੋਲੀ ਨੇ ਜਾਣਾ ਨਹੀਂ ਹੈ।
ਬਾਬਾ ਕਹਿੰਦਾ ਮੈਂ ਛੋਟਾ ਹੁੰਦਾ ਹੀ ਲੱਗ ਗਿਆ ਤਾ ਬਣਾਉਣ ਕੁੰਡੀਆਂ।
ਰੋਜ਼ਗਾਰ।
ਬਾਬੇ ਨੇ ਗੱਦੀ ਵੀ ਐਨ ਓਕੇ ਰਿਪੋਰਟ ਬਣਾਈ ਵੀ ਹੈ। ਟਿਕਾਣਾ ਵੀ ਬਹੁਤ ਵਧੀਆ ਬਰੋਟੇ ਥੱਲੇ ਨਾਲੇ।
ਆਹ ਜੀ ਬਣਨੀ ਕੁੰਡੀ ਜੀ। ਬਾਬੇ ਦੀ ਮਿਹਨਤ ਵੀ ਬਹੁਤ ਲੱਗਦੀ ਹੈ। ਚਾਰ ਚਬੱਥਾਂ ਨੂੰ ਘੜ ਕੇ ਗੋਲ ਬਣਾ ਦੇਣਾ ਬਾਬੇ ਨੇ। ਮੇਰੇ ਕੋਲ ਆ, ਹਾਂ। ਥੋੜ੍ਹੀ ਕੁ ਗੱਡੀ ਵੀ ਖਰਾਬ ਹੋ ਗਈ, ਗੱਡੀ ਗੇਅਰ ਨਹੀਂ ਲੈਂਦੀ ਹੈ ਛੋਟਾ, ਚੜ੍ਹਾਈ ਪਰ ਕੰਮ ਖਰਾਬ ਕਰਦੀ ਆ। ਪਰ ਹੁਣ ਬਾਅਦ ਚ ਦੇਖਦੇ ਹਾਂ, ਸਿਰੇ ਪਹੁੰਚ ਗਏ ਜਾਂ ਸਿਰੇ ਪਹੁੰਚ ਗਏ ਜਾਂ ਫਿਰ ਮਕੈਨਿਕ ਕੋਲੇ ਜਾਊਗੀ ਗੱਡੀ। ਆ ਜਾਣਾ ਹੁਣ ਉੱਪਰ ਨੂੰ, ਬਸ ਇਹਨੇ ਦਿੱਤਿਆ ਕਰਾਉਣੀ ਕਹਿੰਦੇ। ਇਹ ਬਾਅਦ ਓਕੇ ਰਿਪੋਰਟ ਆ, haripur ਪਹੁੰਚ ਜਾਣਾ ਇਹਦੇ ਬਾਅਦ ਆਪਾਂ ਨਾ। ਬਾਬੇ ਦੀ ਮਿਹਨਤ ਬਹੁਤ ਆ, ਪੱਥਰ ਪਾੜਨਾ ਹੈਗਾ ਸਖਾਲਾ ਇਹ। ਚੱਲਦਾ ਵਾਟਰ ਸਪਲਾਈ ਨਾਲ ਹੀ ਲੈ ਲਈਆਂ ਸਭ ਨੇ।
ਰੁਕ ਜਾ, ਵੀਡੀਓ ਬਣਾਉਣ ਦੇ।
ਇੱਕ ਬਲੌਗਰ ਬਹੁਤ, ਬਲੌਗ ਨੂੰ ਬਲੌਗਰ ਨੂੰ ਬਲੌਗਰ ਟੱਕਰਿਆ ਪਿਆ। ਪਹਿਲਾਂ ਹਜੂਰ ਸਾਹਿਬ ਰਾਣਾ ਟੱਕਰਿਆ ਵਾ ਉਹਦਾ, ਹੁਣ ਆਹ ਵੀਰ ਟੱਕਰਿਆ ਵਾ ਇਹ। ਚਲੋ ਵਧੀਆ, ਚੰਗੀ ਗੱਲ ਹੈ, ਮੌਜਾਂ ਲੱਗੀਆਂ ਰਹਿੰਦੀਆਂ ਸਭ ਦੀਆਂ। ਇੱਕ ਉਹ ਚੜ੍ਹਾਈ ਚੜ੍ਹਨ ਤੋਂ ਬਾਅਦ ਸਿੰਡੋ ਸਿੰਡੀ ਹੋਇਆ ਵਾ ਕੰਮ, ਸਾਹ ਨਾਲ ਸਾਹ ਵੀ ਨਹੀਂ ਰਲਦਾ, ਪਰ ਖਿੱਚਿਆ ਪਿਆ ਕੰਮ। ਬੋਲਣ ਨੂੰ ਵੀ ਨਹੀਂ ਜੀਅ ਕਰਦਾ, ਤਰਾਈ ਵੀ ਨਹੀਂ ਆਉਂਦੀ ਕੋਈ, ਪਰ ਪਹਾੜਾਂ ਵਿੱਚ ਤਾਂ ਪਹੁੰਚ ਗਏ। ਹੁਣ ਪਹੁੰਚਣਾ ਜੀ haripur ਬਾਬਿਆਂ ਦੇ। ਮੁੰਡੇ ਆਪਣੇ ਨਾਲ ਦੇ ਉਹ ਅਗਲੇ ਟਰੱਕ ਕੋਲ, ਹਲੇ ਅਸੀਂ ਤਾਂ ਪਿੱਛੇ ਹੀ ਆ। ਬਾਕੀ ਗੈਲ ਕੀ ਗੈਲ ਬਣੇ ਰਹੋ ਭਾਈ, ਜਿੱਥੇ ਤੱਕ ਦੇਖ ਹੁੰਦਾ ਦੇਖ ਵੀ ਲਿਓ, ਗਾਲਾਂ ਵੀ ਨਾ ਕੱਢਿਓ। ਲਾਡੀ ਹੁਣੀ ਤਾਂ ਲੱਗਦਾ ਪਹੁੰਚ ਗਏ, ਮੈਂ ਤਾਂ ਤੁਰ ਕੇ ਹੀ ਹੋਇਆ ਵਾਂ ਬਾਈ, ਚੜ੍ਹਾਈ ਬਹੁਤ ਬੜੀ ਹੈ। ਹੌਲੀ ਹੌਲੀ ਜਾਂਦਾ ਜਾਂਦਾ ਮੈਨੂੰ ਕਹਿੰਦੇ ਵੀ ਵੀਡੀਓ ਬਣਾ ਲਈ, ਮੈਂ ਕਿਹਾ ਨਾ ਹੋ ਬਾਈ, ਇਹ ਤਾਂ ਬੋਲ ਨਹੀਂ ਹੁੰਦਾ, ਐਡੀ ਬੜੀ ਚੜ੍ਹਾਈ ਆ। ਅਸੀਂ ਦੇਖਦੇ ਦੇਖਦੇ ਵੀਡੀਓ ਸ਼ੂਟ ਕਰੀ, ਬਾਅਦ 'ਚ ਆਡੀਓ ਲਾਈ ਇਹਦੇ ਵਿੱਚ। ਇੱਥੇ ਤਾਂ ਸਾਫ ਸਫਾਈ ਕੰਮ ਹੋਇਆ ਪਿਆ ਤਾ। ਬਹੁਤ ਔਖਾ ਕੰਮ ਸਿਰੇ ਚੜ੍ਹਿਆ ਏ, ਚੜ੍ਹਾਈ ਹੈ ਬਹੁਤ ਹੈ, ਰਹਿ ਗਿਆ। ਜਿੱਥੇ ਮਾੜੀ ਮਾੜੀ ਜਿਹੀ ਤਰਾਈ ਆਉਂਦੀ ਹੈ, ਉੱਥੇ ਮਾੜਾ ਜਿਹਾ ਨੀਚੋਂ ਮਿਲਦੀ, ਨੀਚੋਂ।
ਹਲੇ ਜਾਣਾ ਪਤਾ ਨਹੀਂ ਕਿੱਥੇ ਆ। ਹਲੇ haripur ਬਾਬਿਆਂ ਦਾ ਗੁਰਦੁਆਰਾ ਦਿਖ ਨਹੀਂ ਰਿਹਾ। ਬਸ ਚਲੋ ਚੱਲ ਹਲੇ ਤਾਂ ਨਾ ਹੋਈ ਪਈ ਆ। ਲਾਡੀ ਵੀਰ ਉਹ ਚਲੇ ਗਿਆ, ਸਭ ਤੋਂ ਪਿੱਛੇ ਮੈਂ ਹੀ ਰਹਿ ਗਿਆ। ਸਭ ਤੋਂ ਪਹਿਲਾਂ ਟਾਈਮ ਪਰ ਪਹੁੰਚਣ ਵਾਲਾ ਸਭ ਤੋਂ ਪਿੱਛੇ ਹੀ ਰਹਿ ਗਿਆ। ਮੈਂ ਨਾ ਹੋਈ ਪਈ ਆ, ਨਾ ਵਰਗੀ ਨਾ ਹੋਈ ਪਈ। ਲਾਡੀ ਵੀਰ ਰੁਕ ਗਿਆ। ਪੈਂਚਰ ਟੁੱਟ ਗਈ ਚੈਨ। ਚਲੋ ਜੀ, ਲਾਡੀ ਵੀਰ ਦੀ ਟੁੱਟ ਗਈ ਚੈਨ। ਲਾਡੀ ਵੀਰ ਵਾਲੇ ਜਹਾਜ਼ ਦੀ ਟੁੱਟ ਗਈ ਚੈਨ। ਦੇਖਦੇ ਹਾਂ ਕਿਆ ਬਣਦਾ। ਥੋੜ੍ਹਾ ਜਿਹਾ ਇੱਧਰ ਨੂੰ ਕਰ ਲੈ, ਟਰੱਕ ਆਉਂਦਾ ਪਿੱਛੇ ਨਾਲ, ਇੱਧਰ ਨੂੰ ਕਰ ਮਾੜਾ ਜਿਹਾ। ਬਾਕੀ ਦੱਸਦੇ ਜੀ ਤੁਹਾਨੂੰ, ਮਾੜਾ ਦੇਖ ਲਈ ਹੁਣ ਕਿਆ ਸੀਨ ਹੈ। ਨਾ ਇਹ ਨਹੀਂ ਕਹਿੰਦਾ ਲਾਡੀ ਵੀਰ। ਲਓ ਜੀ, ਸਰਵਿਸਾਂ ਹੋ ਰਹੀਆਂ ਏ, ਚੈਨ ਟੁੱਟ ਗਈ ਆ।
ਆ ਨਿਕਲਿਆ ਦੋਏ ਸਿਰੇ ਸਹੀ ਨਹੀਂ ਪੈ ਰਹੇ।
ਪਹਾੜੀ ਜੀ ਜ਼ੋਰ ਲਾ। ਹਾਂ ਵੀ ਸੜਕ ਪਰ ਕਸਾ ਵਾਲੇ।
ਜ਼ਿਆਦਾ ਜ਼ੋਰ ਮਾਰਨਾ, ਚੰਗਿਆੜੇ ਕੱਢੂਗੇ ਬਾਈ।
ਇਹ ਨੇ ਜ਼ਰੂਰੀ ਗਿਰ ਜਾਣਾ ਪਰ ਦੋਏ ਸਿਰੇ ਨਹੀਂ ਪੈ।
ਭਰਪੂਰ ਸਿੰਘ ਉਸਤਾਦ ਜੀ ਹੋਣੀ, ਕੋਚ ਸਾਹਿਬ ਕੋਈ ਸਲਾਹ ਮਸ਼ਵਰਾ ਨਹੀਂ ਦਿੰਦੇ ਹੋਏ।
ਸਵਾਦ ਸਵਾਦ ਲੈ ਰਹੇ ਹੋ।
ਬਸ
ਉਹ ਸਭ ਤੋਂ ਮੂਹਰੇ ਹੋਏ
ਕੋਚ ਸਾਹਿਬ ਤਾਂ ਅੱਗੇ ਹੋਈ ਖੜੇ।
ਕੋਚ ਸਾਹਿਬ ਦੇ ਮੂਹਰੇ, ਕੋਚ ਸਾਹਿਬ ਨਜ਼ਾਰੇ ਲੈ ਰਹੇ ਆ, ਖੜੇ
ਪੈਂਡਲ ਨਹੀਂ ਆ ਬਸਾਈ ਵੀ ਥੋੜੀ ਜਿਹੀ
ਕੋਈ ਚੀਜ਼ ਦੇ ਹੱਥ ਦਾਬ ਦੇਣ ਨੂੰ ਚੀਜ਼ ਦੇ ਕੋਈ।
ਦੇਖ ਰਹੇ ਆ ਬੱਚਿਆਂ ਨੂੰ। ਸਾਲਾ ਚੱਲ ਪਿਆ, ਚਿੜੀ ਉੱਠ ਖੜੀ ਚਿੜੀ, ਕਹਿੰਦਾ ਕਰਦਾ ਹੀ ਦਿਖਾ ਦੀ। ਹਾਂ ਵੀਰੀ ਬਸ ਹੁਣ ਗਾਂ ਕਿੱਥੇ ਜਾਣਾ? ਸ਼ਿਕਾਰ ਉੱਠ ਖੜਿਆ ਬਾਈ। ਇੱਧਰ ਚੈਨ ਦਾ ਕੰਮ ਚੱਲ ਰਿਹਾ ਜੀ। ਇਹ ਤਾਂ ਕੰਮ ਸਿਰੇ ਹੀ ਹੈ। ਲੋਕ ਕਹਿੰਦੇ ਚੱਲੋ ਭਰਾਵਾ, ਕੰਮ ਤਾਂ ਔਖਾ। ਉਹ ਕੰਮ ਹੋਇਆ ਵਾ ਤਰਾਈ ਹਲੇ ਇੱਕ ਚੜਾਈ ਨਾ ਹੋਈ ਪਈ ਵਾਲੀ। ਅੱਧੇ ਤਾਂ ਕਹਿੰਦੇ ਵੀ ਬਾਈ ਹਿਸਾਬ ਜੇ ਨਾਲ ਵੀ ਠਾਹ ਸੋਟਾ ਬੋਲਦਾ ਵੀਰ, ਜਿਵੇਂ ਆਉਂਦਾ ਉਵੇਂ ਹੀ ਬੋਲੀਦਾ ਆ।
ਹੋਰ ਕਿਆ।
ਬਾਈ ਵੀਰ ਨੇ ਹੁਣ ਕੱਢਿਆ ਮੇਨ ਪੁਰਜਾ, ਕਹਿੰਦੇ ਆਹੀ ਪੁਰਜਾ ਦਾ ਚਾਹੀਦਾ ਦਾ ਕਾਸਤੀ ਚੈਨ।
ਉਹ ਬਸ ਫਿਰ ਕੱਸ ਕੇ ਫੋਰ ਚ ਮਾਰ ਭਗਾ ਕੇ ਇਹਨੂੰ, ਇਹਦੇ ਬਾਅਦ ਤਾਂ ਚਾਹੀਦੀ ਨਹੀਂ ਆਪਾਂ ਨੂੰ।
ਲਓ ਜੀ, ਮਕੈਨਿਕ ਉਲਝੇ ਪਏ ਸਾਰੇ ਹੀ।
ਲਾਡੀ ਕੱਸ ਕੇ ਆ ਫੋਰ ਚ ਮਾਰ ਭਗਾ ਕੇ।
ਵੀਰ ਕਿਆ ਕਹਿਣਾ ਇਹਨੂੰ?
ਮੰਨੀ ਦੇਖ ਲੈ ਚੈਨ ਨੂੰ ਕਿਤੇ ਬਟਾ ਤਾਂ ਨਹੀਂ ਆਇਆ ਵਾ, ਪਟਾ ਪਾਏ ਕਰਦੇ ਦੂਆ ਕੈਂਚੀ।
ਇੰਨਾ ਭਾਵੁਕ ਨਹੀਂ ਹੋਣਾ ਹੈ, ਭੋਲੀਆਂ ਭਾਲੀਆਂ ਗੱਲਾਂ ਨਾ ਕਰੋ ਬਹੁਤੀਆਂ।
ਕੋਈ ਭੋਲੀਆਂ ਭਾਲੀਆਂ ਗੱਲਾਂ ਕਰਦੇ, ਭੋਲੀਆਂ ਭੋਲੀਆਂ ਗੱਲਾਂ ਕਰਦੇ ਤੁਸੀਂ।
ਹਾਂ
ਪੌਖੜਾ ਭੂਖੜਾ ਫਸਿਆ ਵਾ ਪਤਾ ਨਹੀਂ ਕਿਆ।
ਲਓ ਜੀ, haripur ਬਾਬਿਆਂ ਦੇ ਪਹੁੰਚ ਗਏ ਜੀ। ਟਾਈਮ ਹੋ ਗਿਆ 11 ਵੱਜ ਗਏ, 7:30 ਵਜੇ ਤੁਰੇ ਤੇ। ਅਖੀਰਲੀ ਚੜਾਈ ਨੇ ਦੱਤਿਆ ਕਰਾ ਦੀ ਜਮਾਂ ਹੀ। ਮੈਂ ਤਾਂ ਤੁਰ ਕੇ ਹੀ ਹੋ ਲਿਆ ਤਾ। ਬਾਬਿਆਂ ਦੇ ਟੇਕੀ ਮੱਥਾ ਹੁਣ।
ਬਾਕੀ ਅੱਗੇ ਦਾ ਪ੍ਰੋਗਰਾਮ ਮਿੱਤਰ ਪਿਆਰੇ ਦੱਸੂਗੇ ਕਿਆ ਸੀਨ ਹੈ। ਇੱਕ ਵਾਰ ਮਹਾਰਾਜ ਦੇ ਨਮਸਤਕ ਹੋ ਲਿਓ ਜੀ। ਠੀਕ ਹੈ ਜੀ, ਮੁੰਡੇ ਰੈਸਟ ਕਰ ਰਹੇ ਆ, ਥੱਕ ਗਏ ਸਾਈਕਲ ਚਲਾ ਚਲਾ ਕੇ।
ਹਾਂਜੀ, ਗਿਰੀਏ ਚੌਲਾਂ ਪਰ।
ਕਿਆ ਪਹਿਲਾਂ 2 ਮਿੰਟ ਦਮ ਮਾਰਦੀ ਹੈ।
ਇੱਧਰ ਦਰਬਾਰ ਹੈ ਜੀ ਬਾਬਾ ਜੀ ਦਾ, ਅੰਦਰ ਦਾ ਕਾਹਨੂੰ ਹਨਾ ਕੈਮਰਾ ਚਲਾਉਣਾ ਹੈ। ਬਾਰੇ ਬਾਰ ਮਾਲਕ ਸੁੱਖ ਰੱਖੀ, ਚੜ੍ਹਦੀ ਕਲਾ ਰੱਖੀ ਸਾਰਿਆਂ ਦੀ।
ਉਹ ਹੱਥ ਵੀ ਕਾਲੇ ਜਿਹੇ ਹੋ ਜਾਣਗੇ।
ਜਵਾਨਾਂ ਨੇ ਪਾਣੀ ਭਰ ਲਿਆ, ਪਾਣੀ ਭਰ ਕੇ ਹੁਣ ਚੱਲ ਪਏ ਬਾਈ। ਬਾਬਿਆਂ ਦੇ ਆਉਣੇ ਨੂੰ ਥੱਲੇ 6 ਮਿੰਟ ਮੈਂ ਬੱਗੀਆਂ ਆ ਗਈਆਂ, ਬੱਗੀਆਂ। ਹਾਂ ਗੁਰੀ,
ਮੈਂ ਬੂਰਾ ਐ ਐਂਟਰ ਕੰਮ ਦੁਬਾਰੇ ਜਾਣੇ,
ਕਿਆ ਕਹਿੰਦਾ? ਐਂਟਰ ਕੰਮ ਹੋ ਗਿਆ, ਲਾਡੀ ਵਾਲਾ ਮੱਲਾ ਦੀ ਫੇਟ ਲਾਇਆ ਹੋ ਗਿਆ।
ਦੁਬਾਰੇ ਜਾਣੇ ਦੀ ਸਲਾਹ ਬਣ ਰਹੀ।
ਬੱਬੂ ਕਿੱਥੇ ਹੈ? ਬੱਬੂ ਵਾਲੇ ਪਿੱਛੇ ਆ ਰਿਹਾ। ਆ ਉੱਥੇ ਹੀ ਆ ਗਏ ਬਾਈ, ਜਿੱਥੇ ਬਾਬੇ ਕੋਲ ਆਏ ਬਰੋਟੇ ਕੋਲ, ਜਿੱਥੇ ਚਾਹ ਬਣਾਉਂਦਾ ਕੁੰਡਿਆਂ ਸੋਟਾ।
ਉਹ ਡੱਬਣ ਲੱਗੇ ਦੁਬਾਰੇ,
ਹਾਂ
ਉਹ ਦੁਬਾਰੇ ਡੱਬਣ ਲੱਗੇ ਉਹਦੇ।
ਲਓ ਜੀ, ਬੱਬੂ ਵੀਰ ਪਿੱਛੇ ਰਹਿ ਗਿਆ ਦੀ, ਆ ਗਿਆ। ਐਨੇ ਮਾ ਜਿੰਨੀ ਦੇਰ ਮੈਂ ਇਹ ਐਨ ਤਾਂ ਅਸੀਂ ਉੱਪਰ ਤੇ ਮੁੜਿਆ ਏ। ਕਿਆ ਕਹਿੰਦਾ? ਬਹੁਤ ਟਾਈਮ ਲਗਾ ਦਿਆ।
ਸਮਾਨ ਜਿਹਾ ਗਿਰ ਗਿਆ ਤਾ ਯਾਰ।
ਅੱਛਾ ਅੱਛਾ, ਕਮਾਨ ਗਿਰ ਗਿਆ ਦਾ ਬਾਈ। ਗੁਰੀ ਫੇਰ ਤਿਆਰ ਬਰ ਤਿਆਰ ਖੜਾ ਏ। ਓ ਗੁਰੀ, ਝੋਲੇ ਮਤੇ ਸਮਾਨ ਗਿਰ ਗਿਆ ਝੋਲੇ ਮਤੇ, ਝੋਲੇ ਮਤੇ ਸਮਾਨ ਗਿਰ ਗਿਆ ਕਹਿੰਦੇ। ਹਾਂ, ਗੁਰੀ ਲੱਗਿਆ ਬੈਠਣ, ਝਾੜੂ ਮਾਰ ਕੇ ਸਾਫ਼ ਕਰ ਏ ਏ ਏ ਆ ਤੇਰੀ। ਚੱਲ ਹੁਣ
ਬਣੀ ਨਹੀਂ ਬਾਤ।
ਹੁਣ ਹੌਲੀ ਹੌਲੀ ਚਲੋ, ਨਵੇਂ ਨਗਰ ਜਾ ਕੇ ਚਾਹ ਪੀਨੇ।
ਅਰੇ ਬੁਲਾ ਸਾਡੇ ਬੱਦੀ ਉਹ ਦੁਕਾਨਾਂ ਹੋ ਗਏ ਹਾਰਡਵੇਅਰ ਦੀਆਂ। ਉਹ ਲਾਡੀ ਹਾਰਡਵੇਅਰ ਦੀ ਦੁਕਾਨ ਹੋ ਗਈ ਇੱਥੇ ਰੁਕ।
ਕਿਆ ਹੋ ਗਿਆ? ਕਿਆ ਕਹਿੰਦਾ?
ਉਹ ਕੁਲਚੇ ਵਾਲੇ ਕੋਲ ਰੁਕਣਾ ਹੁਣ ਆਪਾਂ।
ਕੁਲਚਾ ਖਾਏਂਗੇ? ਬਸ ਠੀਕ ਆ। ਕਹਿੰਦੇ ਮਸ਼ਹੂਰ ਕੁਲਚੇ ਆ, ਵਧੀਆ ਬਣਾਉਂਦਾ ਮੁੰਡਾ। ਉਹ ਰੁਕੇ, ਕੁਲਚੇ ਛਕੇ, ਮਿਰਚਾਂ ਲਵਾਈਆਂ। ਮੈਂ ਹੁਣ ਗਾਹਾਂ ਜਿੱਥੇ ਮੁੜ ਆਉਂਦੇ ਹੋਏ ਚਾਹ ਪੀਤੀ ਤੇ ਇੱਕ ਵਾਰੀ ਚਾਹ ਪੀਣੀ ਕਹਿੰਦੇ ਉੱਥੇ। ਪਾਣੀ ਮਿਰਚਾਂ ਬਹੁਤ ਹੈ।
ਇੱਕ ਸਲੋ ਮੋਸ਼ਨ ਬਣਾਉਣਾ।
ਡੱਬੇ ਵਰਗਾ ਲਿਖਿਆ ਵੀਰ, ਖੋਲ ਡੱਬਾ।
Amrit Sagar, purity is our priority, is sorry, purity is their priority.
ਕਿਆ ਏ, ਕਿਆ ਏ, ਕਿਆ ਏ?
ਸਮਾਨ ਤਾਂ ਸਾਲੇ ਕੰਮ
ਗਾਜਰ ਬਾਗ ਚਾਹ ਕੇ ਗਏ ਆਏ।
ਦਵਾਈ ਹੈ।
ਚਿਹਰਿਆਂ ਪਰ ਸਮੈਲਾਂ ਆ ਗਈਆਂ ਗਾਜਰ ਬਾਗ ਨੂੰ ਦੇਖ ਕੇ।
ਕੰਨਾਂ ਤੱਕ ਖੁੱਲ ਗਿਆ ਮੈਂ ਜਾਪਾਂ।
ਆ ਗਿਆ, ਚਿੜੀ ਮਾਰ ਕੇ ਆ ਗਿਆ ਵੀਰ ਸਾਡਾ, ਚਿੜੀ ਮਾਰ ਕੇ ਆ ਗਿਆ ਸਾਡਾ ਵੀਰ।
ਕਾਪੀ।
ਚਾਹ ਵੀ ਪਹੁੰਚ ਗਈ, ਗਾਜਰ ਪਾਕ ਵੀ ਆ ਗਿਆ।
ਬੱਕੀ ਜਾਂਦਾ। ਐਤੀ ਵਜਨ ਲੱਗਣ ਲੱਗ ਜਾਣਾ ਚੜਾਈ ਪਰੇ।
ਲਓ ਜੀ, ਪੰਜਾਬ ਵਿੱਚ ਫੇਰ ਸਵਾਗਤ ਹੋ ਗਿਆ। ਚੜਾਈਆਂ ਤਰਾਈਆਂ ਮੱਖੀਆਂ ਚੜ੍ਹ ਸਿੰਘ ਨੂੰ ਨਿਕਲ ਬੁਰੇ ਹਾਲ ਹੋਏ ਪਏ ਆ। ਪਹੁੰਚਣੇ ਵਾਲੇ ਹੀ ਆ ਕਰਾਂ ਬੁਰੀ ਦਾ ਉਹ ਲੰਘ ਗਿਆ। ਲਓ ਜੀ, ਪਹੁੰਚ ਗਏ ਮੁੜ ਕੇ siswan dam ਦੇ ਕੋਲ। ਦੂਰ ਦੂਰ ਤੱਕ ਕਿਸ਼ਤੀਆਂ ਵੀ ਦਿਖਦੀਆਂ, ਤੁਹਾਨੂੰ ਦਿਖਾਉਣਾ ਮੈਂ ਜੋ ਇੱਥੇ ਤੱਕ ਮੇਰਾ ਫੋਨ ਪਹੁੰਚਿਆ। ਕਿਸ਼ਤੀਆਂ ਤਾਂ ਨਹੀਂ, ਡੱਬੇ 'ਚ ਹੀ ਦਿਖਦੇ ਆ ਕੁਛ। ਚਲੋ ਛੱਡੋ ਪਰਾਂ, ਕਾਹਨੂੰ ਕਿਸੇ ਦੀ ਪ੍ਰਾਈਵੇਸੀ ਕਰਨੀ। ਇੱਧਰ ਠੀਕ ਹੈ,
ਆਓ।
ਇੱਧਰ ਹੀ ਠੀਕ ਹੈ।
ਕੀ ਸਭ ਕੁਝ।
ਹੁਣ ਆਏ ਤੁਹਾਨੂੰ ਪਿੱਛੇ ਨੂੰ ਹਟਾ ਕੇ ਕੈਮਰਾ ਮੈਂ ਦਿਖਾ ਸਕਦਾ, ਤੁਸੀਂ ਦੇਖ ਲਓ ਭਾਈ, ਦੂਰ ਦੂਰ ਤੱਕ ਕਿਸ਼ਤੀਆਂ ਦਿਖ ਰਹੀਆਂ ਏ। ਬੰਦੇ ਆਉਣੇ ਭਰਪੂਰ ਨਹੀਂ ਵੀ ਖੜੇ ਆ, ਅੰਦਰ ਆਉਂਦੀ ਅੰਦਰ ਅੰਦਰ ਖੁਸ਼ ਹੋ ਰਹੇ ਪੂਰੇ।
ਮੈਂ ਭਰਪੂਰੇ ਨਾਲ ਕੱਲੇ ਹੀ ਖੜਿਆ ਨਾ।
ਨਹੀਂ ਨਹੀਂ, ਆ ਸੁੱਕੀ ਕਿੱਕਰ ਵੀ ਖੜੀ ਆ ਭਾਈ।
ਇਹੀ ਗਾਈਡ ਕਰਦੇ ਹੀ ਸਾਨੂੰ। ਉਹਦੇ ਵਾਂਗ ਆਣਾ ਵੀਰੇ।
ਬੰਦੇ ਥੱਕ ਗਏ ਚੜਾਈਆਂ ਚੜ ਚੜ ਕੇ। ਲਾਡੀ ਵੀਰ ਮਸੀਂ ਖੜਾ ਨਹੀਂ ਹੋਇਆ ਹੈ। ਲਓ ਜੀ, ਮਾਣਕਪੁਰ ਪਹੁੰਚ ਗਏ।
ਚਲੋ ਠੀਕ ਹੈ ਜੀ, ਸ਼ੁਕਰੀਆ, ਧੰਨਵਾਦ
ਅੱਜ ਦੇ ਬਲੌਗ ਦਾ ਕਰਦੇ ਆਂ ਐਂਡ।
ਇੰਨਾ ਚਿਰ ਬਲੌਗ ਨੂੰ ਦੇਖਣ ਦਾ। ਹੁਣ ਪਹੁੰਚ ਗਏ ਪਿੰਡ ਜੀ।
ਬਣੇ ਰਹੋ, ਸਬਸਕ੍ਰਾਈਬ ਹੋਏ ਰਹੋ, ਕਰਦੇ ਰਹੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਨਾ ਕਰਿਓ, ਜੋ ਬਣਦਾ ਹੋਇਆ ਉਹਨਾਂ ਕੁ ਦੇ ਦਿਓ।
ਪਿੰਡ ਤਾਂ ਕਿੱਥੇ, ਮਾਣਕਪੁਰ ਵਾਲੇ ਮਾਣਕਪੁਰ ਨੂੰ ਮੁੜ ਗਏ। ਮੈਂ ਹਲੇ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਆਪਣੇ ਪਿੰਡ। ਤੁਹਾਡਾ ਧੰਨਵਾਦ ਬਹੁਤ ਬਹੁਤ ਇੰਨਾ ਕੁ ਬਲੌਗ ਦੇਖਣ ਦਾ।
ਚਲੋ ਠੀਕ ਹੈ ਜੀ, ਓਕੇ ਓਕੇ ਕੋਚ ਸਾਹਿਬ,
ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਓਕੇ।
ਸ਼ੁਕਰੀਆ ਜੀ, ਧੰਨਵਾਦ।